ਉਹ ਅਸੀਂ ਗਲੀ ਮੁਹੱਲੇ, ਪਿੰਡ ਪਿੰਡ ਜਿਹੜਾ ਜਾ ਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਨਸ਼ਾ ਹੈ ਜਿਹੜਾ, ਜੇ ਅਸੀਂ ਇਸ ਆਪੋ ਆਪਣੇ ਨਗਰ ਚੋਂ, ਪਿੰਡ ਚੋਂ, ਗਲੀ ਮੁਹੱਲੇ ਚੋਂ ਕੱਢ ਲਾਂਗੇ ਤਾਂ ਮੈਨੂੰ ਲੱਗਦਾ ਸਾਡੇ ਵਾਸਤੇ ਚੰਗੀ ਗੱਲ ਆਉਣ ਵਾਲਾ ਸਮਾਂ ਸਾਡਾ ਚੰਗਾ ਹੋਊਗਾ।
ਇਹ ਨਸ਼ਾ ਇੰਨਾ ਜਾਨਲੇਵਾ ਏ, ਨਸ਼ੇ ਤੋਂ ਬਿਨਾਂ ਤੁਸੀਂ ਚਿੱਟਾ ਕਰਨ ਵਾਲੇ ਤੜਫਦੇ ਵੇਖੇ ਹੋਣੇ ਨੇ।
ਅਸੀਂ ਵਾਰਡ ਨੰਬਰ ਸਤਾਰਾਂ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਵਾਰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਸਾਰੇ ਜਿਹੜੇ ਪਤਵੰਤੇ ਸੱਜਣ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਨਿੱਘਾ ਸਵਾਗਤ ਕਰਦੇ ਹਾਂ।
ਤੇ ਇੱਦਾਂ ਦੇ ਹੋਰ ਜਿਹੜੇ ਵੀ ਸਤਿਕਾਰਯੋਗ ਸੱਜਣ, ਪ੍ਰੈਸ ਵਾਲੇ ਭਰਾ ਮੇਰੇ ਆਏ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਦੀਪ ਵਿਰਕ ਜੀ, ਜਿਹੜੇ ਕਿ ਇਸ ਮੁਹਿੰਮ ਦੇ ਯੁੱਧ ਨਸ਼ਿਆਂ ਵਿਰੁੱਧ ਦੇ ਬਲਾਕ ਇੰਚਾਰਜ।
ਇਹ ਕੰਮ ਉਦੋਂ ਹੀ ਹੁੰਦਾ ਹੈ ਜਦੋਂ ਜਨ ਨਾਲ ਚੱਲਦਾ ਜਨ।
ਦੇਖੋ, ਮੈਂ ਧੰਨਵਾਦ ਕਰਦਾ ਲੂੰਬਾ ਜੀ ਦਾ, ਸਾਡੇ ਐਮਪੀ ਸਾਹਿਬ, ਜਿਨ੍ਹਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਔਰ ਅਸੀਂ ਤਾਂ ਅ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਲੱਗੇ ਹੋਏ ਨੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਉਹ ਅਸੀਂ ਗਲੀ ਮੁਹੱਲੇ, ਪਿੰਡ ਪਿੰਡ ਜਿਹੜਾ ਜਾ ਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਨਸ਼ਾ ਹੈ ਜਿਹੜਾ, ਜੇ ਅਸੀਂ ਇਸ ਆਪੋ ਆਪਣੇ ਨਗਰ ਚੋਂ, ਪਿੰਡ ਚੋਂ, ਗਲੀ ਮੁਹੱਲੇ ਚੋਂ ਕੱਢ ਲਾਂਗੇ ਤਾਂ ਮੈਨੂੰ ਲੱਗਦਾ ਸਾਡੇ ਵਾਸਤੇ ਚੰਗੀ ਗੱਲ ਆਉਣ ਵਾਲਾ ਸਮਾਂ ਸਾਡਾ ਚੰਗਾ ਹੋਊਗਾ। ਸੋ ਇਹ 'ਚ ਜਿਹੜੀ ਆਵਾਮ ਹੈ ਜਿਹੜੀ, ਉਹਦੇ ਸਾਥ ਦੀ ਜ਼ਰੂਰਤ ਹੈ। ਸੋ ਆਵਾਮ ਨੂੰ ਬੇਨਤੀ ਕਰਦਾ ਕਿ ਸਾਥ ਦਿਓ, ਆਪਾਂ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ।
ਵਾਰਡ ਵਾਰਡ ਵਾਈਜ਼ ਤੁਸੀਂ ਕੰਮ ਅ, ਜਿਹੜਾ ਇਹ ਕੈਂਪ ਲੱਗੇ ਹੋਏ ਨੇ, ਰਿਸਪੌਂਸ ਕਿੱਦਾਂ ਦਾ ਮਿਲ ਰਿਹਾ?
ਨਹੀਂ, ਦੇਖੋ ਜੀ, ਅ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਅੱਜ ਲੋੜ ਹੈ ਆਪੋ ਆਪਣੀ ਪ- ਪਰਿਵਾਰ ਨੂੰ ਬਚਾਉਣ ਦੀ, ਆਪਣੀ ਪੀੜ੍ਹੀ ਨੂੰ ਬਚਾਉਣ ਦੀ। ਸੋ ਇਸ ਕਰਕੇ ਹਰ ਇੱਕ ਬੰਦਾ ਚਾਹੁੰਦਾ ਹੈ ਕਿ ਉਹਨਾਂ ਦਾ ਪਰਿਵਾਰ ਹੈ ਜਿਹੜਾ, ਉਹ ਨਸ਼ਾ ਰਹਿਤ ਹੋਵੇ। ਸੋ ਸਭ ਇਸ ਜਦੋਂ ਦੀ ਇਹ ਮੁਹਿੰਮ ਚੱਲੀ ਆ, ਅਵੇਅਰ ਵੀ ਨੇ ਲੋਕ।
ਪੰਜਾਬ ਸਰਕਾਰ ਨੇ ਜਿਹੜਾ ਇਹ ਉਪਰਾਲਾ ਕੀਤਾ, ਬਹੁਤ ਚੰਗਾ ਉਪਰਾਲਾ। ਸਾਡੇ ਐਮਐਲਏ ਸਾਹਿਬ ਵੀ ਪੂਰੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ, ਕਿਉਂਕਿ ਇਹ ਨਸ਼ਾ ਬਹੁਤ ਮਾੜੀ ਚੀਜ਼ ਹੈ। ਜਿੱਦਾਂ ਇਹ ਨਸ਼ਾ ਵੇਚ ਰਹੇ ਨੇ ਤੇ ਲੋਕਾਂ ਦੇ ਬੱਚਿਆਂ ਦਾ ਨਾਸ ਕਰ ਰਹੇ ਨੇ। ਇਹ ਉਪਰਾਲਾ ਜਿਹੜਾ ਸਰਕਾਰ ਨੇ ਕੀਤਾ, ਇਹ ਇੰਨਾ ਵਧੀਆ ਕੀਤਾ ਵੀ ਇਹਦੇ ਨਾਲ ਲੋਕਾਂ ਦੇ ਬੱਚੇ ਅਵੇਅਰ ਹੋ ਰਹੇ ਨੇ, ਪਰਿਵਾਰ ਅਵੇਅਰ ਹੋ ਰਹੇ ਨੇ, ਜਿਹਦੇ ਨਾਲ ਨਸ਼ਾ ਵਿਕਣਾ ਬਹੁਤ ਘਟ ਗਿਆ ਹੈ। ਮਤਲਬ ਆਉਣ ਵਾਲੇ ਦਿਨਾਂ 'ਚ ਬਿਲਕੁਲ ਹੀ ਬੰਦ ਹੋ ਜਾਊਗਾ, ਮੈਨੂੰ ਇਹ ਆਸ ਹੈ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗਾ ਵੀ ਤੁਸੀਂ ਆਪਣਾ ਜਿੰਮ ਜਾਓ, ਵਧੀਆ ਫਰੂਟ ਵਗੈਰਾ ਖਾਓ, ਨਸ਼ੇ ਤੋਂ ਰਹਿਤ ਰਹੋ ਤੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ। ਬਸ ਇਹੀ ਕਹਿਣਾ। Thank you.